ਸਾਰੇ ਪੰਜਾਬ 'ਚ ਚੱਲੇਗਾ। ਆਮ ਪਾਰਟੀ ਸਰਕਾਰ, ਭਗਵੰਤ ਮਾਨ ਜਿਹਦਾ ਮੁੱਖ ਮੰਤਰੀ ਆ, ਉਹਨਾਂ ਨੇ ਬੜੀ ਹੀ ਬੇਹੂਦਾ ਹਰਕਤ ਕੀਤੀ ਆ। ਜਿੱਥੇ ਮੋਦੀ ਜੀ ਜਿਹੜੀਆਂ ਸੁਵਿਧਾਵਾਂ ਆ ਰਹੀਆਂ ਸਾਰੇ ਪੰਜਾਬ 'ਚ, ਉਹਨਾਂ ਨੇ ਉਹਨਾਂ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਆ ਔਰ ਉੱਥੋਂ ਉਹਨਾਂ ਨੇ ਜਿੱਥੇ ਉਹ ਕੈਂਪ ਲਾਏ ਹੋਏ ਆ, ਉੱਥੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਕੱਲ੍ਹ ਜਲੰਧਰ ਦੇ ਵਿੱਚ ਸਾਡੇ ਕੇਡੀ ਭੰਡਾਰੀ ਜੀ ਨੇ ਕੈਂਪ ਲਾਇਆ ਸੀ, ਜਿਹੜੇ ਸਾਰੀਆਂ ਮੋਦੀ ਜੀ ਦੀਆਂ ਯੋਜਨਾਵਾਂ ਆਉਂਦੀਆਂ, ਉਹ ਵੀ ਉਹਨਾਂ ਨੇ ਸਾਰਿਆਂ ਨੂੰ ਚੁੱਕ ਕੇ ਅਰੈਸਟ ਪਾ ਦਿੱਤੀ। ਅੱਜ ਜਾਖੜ ਜੀ ਨੂੰ ਸਵੇਰੇ ਉਹਨਾਂ ਨੇ ਕਿਹਾ ਸੀ ਅਬੋਹਰ ਜਾਵਾਂਗੇ, ਅਬੋਹਰ ਜਾ ਕੇ ਕੈਂਪ ਲਾਵਾਂਗੇ, ਉਹਨਾਂ ਨੇ ਉਹਨਾਂ ਦੀ ਵੀ ਪਾ ਦਿੱਤੀ। ਅਸੀਂ ਵੀ ਕਹਾਂਗੇ ਆ ਕੇ ਸਾਡੀ ਵੀ ਗ੍ਰਿਫਤਾਰੀ ਕਰੋ, ਸਾਨੂੰ ਵੀ ਪਾ ਕੇ ਕਰੋ ਤੇ ਅਸੀਂ ਤੁਹਾਨੂੰ ਦੱਸੀਏ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਿੱਡਾ ਉਤਸ਼ਾਹਿਤ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਲ ਰਹਿ ਗਿਆ, ਅਸੀਂ ਬੜੇ ਆਰਾਮ ਨਾਲ ਕੱਟੀਏ, ਕੋਈ ਪੁਲਿਸ ਪ੍ਰਸ਼ਾਸਨ ਸਾਨੂੰ ਤੰਗ ਨਹੀਂ ਕਰਦਾ। ਲੇਕਿਨ ਇਹ ਭਗਵੰਤ ਮਾਨ ਇਹੋ ਹੀ ਜਾ ਕੇ ਆਰਡਰ ਕਰਦਾ ਕਿ ਇਹਨਾਂ ਨੂੰ ਫੜ ਲਓ, ਇਹਦੀ ਅਰੈਸਟ ਕਰ ਦਿਓ। ਇਹ ਬਹੁਤ ਗਲਤ ਗੱਲਾਂ ਵਾ। ਇਸ ਕਰਕੇ ਅਸੀਂ ਪਰਸੋਂ ਵੀ ਲਾਹੌਰੀ ਗੇਟ ਦੇ ਅੰਦਰ ਫੇਰ ਕੈਂਪ ਲਾਵਾਂਗੇ।
ਪ੍ਰਧਾਨ ਮੰਤਰੀ ਦੀ ਯੋਜਨਾਵਾਂ ਨੇ, ਉਹਦਾ ਲਾਭ ਵਾਸਤੇ, ਉਹਦੀ ਅਵੇਅਰਨੈਸ ਵਾਸਤੇ ਜਿਹੜੀ ਪੰਜਾਬ ਸਰਕਾਰ ਨਹੀਂ ਦੇ ਰਹੀ, ਉਹਦੇ ਵਾਸਤੇ ਇਹ ਯੋਜਨਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਸੇਵਾਦਾਰ ਆਪਕੇ ਦੁਆਰ, ਉਹ ਇੱਕ ਯੋਜਨਾ ਦੇ ਤਹਿਤ ਕੈਂਪ ਲਾਏ ਜਾ ਰਹੇ ਸੀਗੇ। ਔਰ ਭਗਵੰਤ ਮਾਨ ਭਾਰਤੀ ਜਨਤਾ ਪਾਰਟੀ ਤੋਂ ਇੰਨਾ ਡਰ ਗਿਆ ਕਿ ਉਹਨੇ ਸਾਡੇ ਜਿੰਨੇ ਕੈਂਪ ਲਾ ਰਹੇ ਸਾਡੇ ਨੇਤਾ ਸੀਗੇ, ਕਈ ਸਾਡੇ ਐਕਸ ਐਮਪੀ, ਸਾਡੇ ਐਕਸ ਮਿਨਿਸਟਰ, ਈਵਨ ਅੱਜ ਸਾਡੇ ਪ੍ਰਧਾਨ ਜਾਖੜ ਸਾਹਿਬ ਨੂੰ ਵੀ ਗ੍ਰਿਫਤਾਰ ਕੀਤਾ। ਇਹਦੇ ਖਿਲਾਫ ਕੱਲ੍ਹ ਗਵਰਨਰ ਸਾਹਿਬ ਨੂੰ ਵੀ ਗਿਆਪਨ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਕੇ ਆਏ, ਲੇਕਿਨ ਉਹਨਾਂ ਨੇ ਫਿਰ ਵੀ ਅੱਜ ਜਿਹੜੇ ਆ ਸਾਡੇ ਜਾਖੜ ਸਾਹਿਬ ਨੂੰ ਗ੍ਰਿਫਤਾਰ ਕੀਤਾ। ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਪ੍ਰਧਾਨ ਮੰਤਰੀ ਦੀ ਯੋਜਨਾਵਾਂ ਜਿਹੜੀਆਂ ਨੇ ਉਹ ਲੋਕਾਂ ਵਾਸਤੇ ਨੇ ਔਰ ਲੋਕਾਂ ਤੱਕ ਉਹ ਪਹੁੰਚਣ।
ਅੰਮ੍ਰਿਤਸਰ ਸਾਰਿਆਂ ਜਿਹੜੇ ਹਲਕਿਆਂ ਦੇ ਵਿੱਚ ਅੱਜ ਪ੍ਰੋਟੈਸਟ ਹੋ ਰਿਹਾ ਆ। ਕੱਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜਾ ਇੱਕ ਜ਼ੁਲਮ ਕੀਤਾ ਆ, ਔਰ ਜ਼ੁਲਮ ਜਿਹੜਾ ਹੈਗਾ ਉਹ ਸਾਡੇ ਜਿਹੜੇ ਲੀਡਰ ਨੇ ਉਹਨਾਂ ਦੇ ਉੱਤੇ ਕੀਤਾ ਆ, ਔਰ ਇਸ ਕਰਕੇ ਕੀਤਾ ਆ ਕਿ ਉਹ ਆਯੁਸ਼ਮਾਨ ਜਿਹੜੀ ਸਕੀਮਾਂ ਸੀ ਜਾਂ ਸੈਂਟਰ ਗਵਰਨਮੈਂਟ ਦੀਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਸਕੀਮਾਂ ਸੀ, ਉਹਨਾਂ ਦੇ ਬਾਰੇ ਜਿਹੜੇ ਕੈਂਪ ਲਾ ਰਹੇ ਸੀ, ਉਹਦੇ ਵਿੱਚ ਜਿਹੜਾ ਹੈਗਾ ਆ ਸਰਕਾਰ ਨੇ ਪੁਲਿਸ ਦੇ ਨੂੰ ਕਰਕੇ ਅੱਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਧੱਕੇ ਦੇ ਨਾਲ। ਲੋਕਾਂ ਦੇ ਜਿਹੜੇ ਹੱਕ ਸੀ ਉਹ ਖੋਏ ਗਏ ਨੇ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ।